આયો સંત જના મિલ હર જસ ગાયો સંત જના મિલ હર જસ ગાયો સંત જના મિલ કોટ જનમ કે દૂર ગવાયો કોટ જનમ કે દૂર ગવાયો જો તાત સોઈ મન પાયો જો તાત સોઈ મન પાયો ગર કે ਹਰ ਸੁਖ ਹਰ ਨਾਮ ਵਡਾਈ ਹਰ ਸੁਖ ਹਰ ਨਾਮ ਵਡਾਈ ਗੁਰ ਪ੍ਰਸਾਦ ਨਾਮਤ ਮਤ ਪਾਈ ਗੁਰ ਪ੍ਰਸਾਦ ਨਾਮਤ ਮਤ ਪਾਈ ਮਾਰੇ ਦਸ ਗਾਇਓ ਸੰਤ ਜਨਾ ਮਿਲ ਹਰ ਜਸ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪਰਸਾਦ ਸੋਰਠ ਮਹਾਲਾ ਪੰਜਵਾ ਤਨ ਅਵਸੇ ਆਸੋਈ ਜੈ ਜਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨ ਜਾਈ ਹਰ ਮਨ ਤਨ ਵਸਿਆ ਸੋਈ ਜੈ ਜੈਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਵਡਿਆਈ ਤਾਂ ਕੇ ਕੀਮਤ ਕਹੀ ਨਾ ਜਾਈ ਹੋ ਕੁਰਬਾਨ ਜਾਈ ਤੇਰੇ ਨਾਮੈ ਜਿਸ ਨੂੰ ਬਖਸ਼ ਲੈ ਮੇਰੇ ਪਿਆਰੇ ਸੋ ਜਸ ਤੇਰਾ ਗਾਵ ਰਹਾ ਤੂੰ ਭਾਰੋ ਸੁਆਮੀ ਮੇ ਸੰਤਾ ਪਰਵਾਸ ਤੇਰਾ ਨਾਨਕ ਪ੍ਰਸਰਨਾਈ ਮੁਖ ਨਿੰਦਕ ਕਾਇਸ਼ਾਈ ਉਪਾਰੋ ਸੁਆਮੀ ਮੇਰਾ ਸੰਤਾ ਪਰਵਾਸ ਤੇਰਾ ਤਉ ਪ੍ਰਾਪ ਸਰਣਾਈ ਮੁਖ ਨਿੰਦਕ ਕਾਸ਼ਾਈ